ਮੇਰਾ ਨਾਂ ਲਖਵਿੰਦਰ ਕੌਰ ਹੈ। ਸਾਡਾ ਤਾਸ਼ ਪਿੰਡ ਮਾਖਣਪੁਰ। ਸਾਡੀ ਬਹੁਤ ਤਬਾਹੀ ਹੋਈ ਹੈ, ਸਾਡੀ ਬਹੁਤ ਤਬਾਹੀ। ਅਸੀਂ ਆਪਣਾ ਆਪ ਲੈ ਕੇ ਨਿਕਲੇ ਹਾਂ, ਆਪਣੀ ਅਸੀਂ ਜਾਨ ਬਚਾਈ ਹੈ। ਸਾਡੇ ਕੋਲ ਕੁਛ ਨਹੀਂ ਬਚਾਇਆ ਗਿਆ। ਸਾਡੇ ਘਰ ਦਾ ਸਮਾਨ ਸਭ ਕੁਛ ਰੁੜ ਗਿਆ, ਸਭ ਕੁਛ। ਸਾਡੇ ਖਾਣ ਵਾਸਤੇ ਵੀ ਰੋਟੀ ਨਹੀਂ ਬਚੀ। ਸਾਨੂੰ ਆਸੇ-ਪਾਸੇ ਪਿੰਡਾਂ ਵਾਲੇ ਸਾਡੇ ਉਹ ਮਦਦ ਕਰ ਰਹੇ ਨੇ, ਉਹ ਸਾਨੂੰ ਰੋਟੀ, ਲੰਗਰ, ਦਾਲ ਫੁਲਕਾ ਸਾਨੂੰ ਉਹ ਦੇ ਰਹੇ ਨੇ। ਹੋਰ ਸਾਡੇ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਨਹੀਂ ਆਇਆ, ਕਿਸੇ ਨੇ ਸਾਡੀ ਸਾਰ ਨਹੀਂ ਲਈ ਆ ਇੱਥੇ ਆਣ ਕੇ। ਕਿਸੇ ਨੇ ਭਾਜੀ, ਕਿਸੇ ਨੇ ਸਾਨੂੰ ਨਹੀਂ ਅਲਰਟ ਕੀਤਾ ਸਾਨੂੰ। ਅਸੀਂ ਇਹੀ ਪਛਤਾਉਂਦੇ ਹਾਂ, ਸਾਨੂੰ ਮਾੜਾ ਮੋਟਾ ਦੱਸਿਆ ਜਾਂਦਾ ਨਾ, ਅਸੀਂ ਕੁਛ ਨਾ ਕੁਛ ਆਪਦਾ ਬਚਾ ਸਕਦੇ ਸੀ, ਪਰ ਸਾਨੂੰ ਕਿਸੇ ਨੇ ਨਹੀਂ ਦੱਸਿਆ। ਸਾਡੇ ਜਾਨ ਬਚਣ ਦੀ ਵੀ ਕੋਈ ਉਮੀਦ ਨਹੀਂ ਸੀ ਹੈਗੀ। ਸਾਨੂੰ ਪਿੰਡ ਵਾਲੇ ਮੁੰਡਿਆਂ ਨੇ ਸਾਨੂੰ ਪਤਾ ਨਹੀਂ ਕਿਵੇਂ ਸਾਡੀ ਉਹਨਾਂ ਨੇ ਜਾਨ ਬਚਾਈ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਨੇ ਆ, ਜੋ ਸਾਡਾ ਨੁਕਸਾਨ ਹੋਇਆ ਸਾਡਾ ਉਹ ਭਰਿਆ ਜਾਏ, ਸਾਨੂੰ ਫਿਰ ਥੋੜ੍ਹਾ ਬਹੁਤ ਆਪਣੇ ਪੈਰਾਂ ਤੇ ਸਾਨੂੰ ਖਿਲਾਰਿਆ ਜਾਏ, ਕਿਉਂਕਿ ਅਸੀਂ ਪਿੱਛੇ ਪੈ ਗਏ ਹਾਂ। ਅਸੀਂ 10 ਸਾਲ ਅਸੀਂ ਪਿੱਛੇ ਪੈ ਗਏ ਹਾਂ, 10 ਸਾਲ ਅਸੀਂ ਉੱਠਣ ਜੋਗੇ ਨਹੀਂ ਰਹਿ ਗਏ।
ਕੋਈ ਰਸਦ ਪਹੁੰਚ ਰਹੀ ਹੈ ਦੀ ਜਾਂ ਕਿਸੇ?
ਜੀ, ਆਸੇ ਪਾਸੇ ਸਾਨੂੰ ਬਹੁਤ ਰਸਦ ਪਹੁੰਚਦੀ ਹੈ। ਲੋਕੀ ਪਿੰਡਾਂ ਵਾਲੇ ਨਾ ਸਾਨੂੰ ਬਹੁਤ ਰਸਦ ਦੇ ਰਹੇ ਨੇ, ਬੱਚਿਆਂ ਦਾ ਖਾਣ ਪੀਣ ਦਾ ਸਮਾਨ, ਡੰਗਰਾਂ ਦੇ ਜਿਹੜੇ ਪਸ਼ੂ ਬਚੇ ਆ ਉਹਨਾਂ ਵਾਸਤੇ ਦੇਣ ਡਏ ਸਾਨੂੰ।
ਕਿੰਨੇ ਕੁ ਡੰਗਰ ਤੁਹਾਡੇ ਜਿਹੜੇ ਰੁੜ ਚੁੱਕੇ ਆ?
ਸਾਡੇ ਸਾਰੇ ਘਰਾਂ ਦੇ 20-25 ਡੰਗਰ ਆ ਜਿਹੜੇ ਰੁੜ ਚੁੱਕੇ ਆ।
ਠੀਕ।
ਮਾਖਣਪੁਰ ਤਾਸ਼ ਰਹਿਣ ਵਾਲੇ ਭਈਆ, ਸਾਡਾ ਬਹੁਤ ਨੁਕਸਾਨ ਹੋਇਆ। ਮੈਂ ਬਿਲਕੁਲ ਹੀ ਮਤਲਬ ਕਿ A ਤੋਂ Z ਤੱਕ ਸਮਾਨ ਬਿਲਕੁਲ ਗਰਕ ਹੋ ਗਿਆ। ਜਦੋਂ ਉਹਨਾਂ ਪਾਣੀ ਛੱਡਿਆ, ਸਾਨੂੰ ਕੋਈ ਕਾਬਲਾ ਨਹੀਂ ਦਿੱਤੀ ਪਹਿਲੇ ਵੀ ਤੁਸੀਂ ਉੱਠ ਜਾਓ ਜਾਂ ਕਿਵੇਂ ਆ। ਅਸੀਂ ਇੰਨਾ ਹੀ ਹੈ ਕਿ ਇੱਕਦਮ ਹੀ ਪਾਣੀ ਨੇ ਆਣ ਕੇ ਢਾਹ ਲਿਆ। ਬਈ ਉਹ ਬਹੁਤ ਜ਼ਿਆਦਾ ਵੀ ਔਖੇ ਹੀ ਆਪਦੀ ਜਾਨ ਹੀ ਮਸਾਂ ਭਜਾਈ।
ਕੀ ਮੰਗ ਕਰਦੇ?
ਸਾਡੀ ਮੰਗ ਇਹ ਹੈ ਕਿ ਸਾਨੂੰ ਵੱਧ ਤੋਂ ਵੱਧ ਜਿੱਥੋਂ ਤੱਕ ਉਹਦੀ ਅਸੀਂ ਪਹੁੰਚ ਰਹੇ, ਸਾਨੂੰ ਪੈਰਾਂ 'ਤੇ ਖਿਲਾਰਨ ਦੀ ਕੋਸ਼ਿਸ਼ ਕਰਨ, ਕਿਉਂਕਿ ਅਸੀਂ ਬਿਲਕੁਲ ਹੀ ਮੈਂ ਜ਼ੀਰੋ ਹੋ ਗਿਆ, ਅਸੀਂ ਖਾਣੇ ਤੋਂ ਵੀ ਔਖੇ ਹੋਏ ਨਾ। ਹੋਰ ਕੋਈ ਸਾਡੇ ਆਂਢ ਗੁਆਂਢ ਭੈਣ ਭਰਾ ਸਾਡੀ ਸਹਾਇਤਾ ਕਰਦੇ, ਸਰਕਾਰ ਨੇ ਸਾਡੀ ਕੋਈ ਨਹੀਂ ਸੁਣੀ ਹਜੇ ਤੱਕ।
ਮੇਰਾ ਪਿੰਡ ਜੀ ਕਮਲਜੀਤ ਸਿੰਘ ਹੈ ਜੀ, ਪਿੰਡ ਮਾਖਣਪੁਰ ਤਾਸ਼ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਭਾਈ ਸਾਹਿਬ ਇੱਥੇ?
ਨੁਕਸਾਨ ਸਾਡਾ 20 ਤੋਂ 25 ਲੱਖ ਦਾ ਹੋ ਗਿਆ ਜੀ। ਹਾਂਜੀ। ਤੇ ਪ੍ਰਸ਼ਾਸਨ ਵਾਲਾ ਨਹੀਂ ਹਾਲੇ ਤੱਕ ਪਹੁੰਚਿਆ ਜੀ ਇੱਥੇ। ਸਾਡੇ ਐਮਐਲਏ ਸਾਹਿਬ ਜੋ ਵੀ ਇੱਥੇ ਦੇ, ਕੋਈ ਨਹੀਂ ਹਾਲੇ ਤੱਕ ਸਾਡੀ ਸਾਰ ਨਹੀਂ ਲਈ ਕਿਸੇ ਨੇ।
ਤੇ ਕੋਈ ਆ ਰਿਹਾ, ਲੋਕ ਆ ਰਹੇ ਨੇ?
ਵੀ ਆਂਡੀ ਹੈ ਜੀ, ਸਾਨੂੰ ਬਾਠ ਸਾਹਿਬ ਤੋਂ ਲੰਗਰ ਆ ਰਿਹਾ ਜੀ। ਹੋਰ ਸਾਡੇ ਲੋਕ ਪਿੰਡਾਂ ਦੇ ਆਸੇ-ਪਾਸੇ ਪਿੰਡਾਂ ਦੇ ਸਾਰੇ ਮਦਦ ਕਰ ਰਹੇ ਆ ਜੀ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ ਹੈ ਜੀ, ਜੋ ਸਾਡਾ ਨੁਕਸਾਨ ਹੋਇਆ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਏ ਜੀ।
ਠੀਕ ਹੈ ਜੀ।